ਤੇ ਨਿੰਦਿਆ ਉਹ ਲੋਕ ਕਰਦੇ ਨੇ, ਕਹਿੰਦੇ ਮਹਾਂਪੁਰਖ ਦੀ ਨਿੰਦਿਆ ਨਾ ਕਰੋ। ਕਿਸੇ ਨੇ ਬਹੁਤ ਸੋਹਣਾ ਲਿਖਿਆ ਹੈ, ਸੰਤ ਕੋ ਦੇਖ ਮੱਥੇ ਵਟ ਪਾਵਤ, ਤੇ ਨਰ ਹੋਵਤ ਹੈ ਬਾਰੂ ਕੇ ਬਿੱਲੇ। ਬੜੇ ਕਰੜੇ ਬਚਨ ਕੀਤੇ ਗੁਰੂ ਅਰਜਨ ਦੇਵ ਮਹਾਰਾਜ ਨੇ ਵੀ ਤੇ ਲਿਖਣ ਵਾਲੇ ਨੇ। ਕਹਿੰਦੇ ਅਸੀਂ ਗਿਆਨੀ ਆ, ਪਰ ਮਹਾਂਪੁਰਖਾਂ ਦੀ ਨਿੰਦਿਆ ਕਰਦੇ। ਖੋਤੇ ਕੀ ਜੂਨ ਉਹ ਪਾਵਤ ਹੈ, ਬੱਧੇ ਰਹੇ ਨਿਤ ਧੋਬੀ ਕੇ ਕਿੱਲੇ। ਤੱਤੀ ਚਿੱਲੀ ਨਿਤ ਭਾਰ ਉਠਾਵਤ, ਸੁਖ ਨਾ ਪਾਵਤ ਕਬਹੀ ਵੋ ਦਿਲੇ। ਤੂੰ ਬਣਿਆ ਰਹਿ ਗਿਆਨੀ, ਮਹਾਂਪੁਰਖਾਂ ਦੀ ਰੱਜ ਰੱਜ ਨਿੰਦਿਆ ਕਰ, ਤੈਨੂੰ ਕੋਈ ਨਹੀਂ ਰੋਕਦਾ। ਪਰ ਇੱਕ ਦਿਨ ਸਮਾਂ ਇਹੋ ਜਿਹਾ ਆਊਗਾ, ਸੰਤ ਜਨਾ ਕੋ ਜੋ ਨਰ ਬੇਮੁਖ, ਦੀਨ ਦੁਨੀ ਤਿਸ ਲਾਹਨਤ ਮਿਲੇ। ਆਖੋ ਸਤਨਾਮ ਸ਼੍ਰੀ
ਵਾਹਿਗੁਰੂ।
ਉਹਨੂੰ ਦੀਨ ਤੇ ਦੁਨੀ ਦੀ ਲਾਹਨਤ ਮਿਲਦੀ ਹੈ।